Molto piace means ਵੀ ਮੈਨੂੰ ਬਹੁਤ ਪਸੰਦ ਹੈ।
ਹੂੰ ਮਾਵਾਂ ਤੋਂ ਦੂਰ ਬੈਠੀਆਂ ਬਹੁਤ ਧੀਆਂ। ਅਗਲਿਆਂ ਦਾ ਪਹਿਲਾ ਪੂਰ ਆਪਣਾ ਹੋ ਗਿਆ ਤਿਆਰ। ਅਸੀਂ ਉਡੀਕਦੇ ਹੀ ਸੀ ਵੀ Aman ਦੇ ਹੁੰਦੇ ਹੁੰਦੇ Temu ਵਾਲਿਆਂ ਦਾ ਪਾਰਸਲ ਆ ਜਾਵੇ।
ਪਾਰਸਲ ਆ ਜਾਵੇ।
ਵੀ ਆਪਣੇ ਬਣ ਗਏ ਤੇ ਹੁਣ ਆਪਾਂ ਹੂੰ ਜਿਹੜੀਆਂ ਆਪਣੇ ਲਈ ਮੰਗਵਾਈਆਂ।
ਸਟੱਫ ਵੀ ਵਧੀਆ ਹੈ।
ਸੋਸ਼ਲ ਮੀਡੀਆ ਦੇ ਨਾਲ ਦੇ ਨਾਲ ਆਪਾਂ ਨੂੰ ਆਪਣੇ ਘਰ ਦੀ ਜ਼ਿੰਮੇਵਾਰੀ ਵੀ ਦੇਖਣੀ ਪੈਂਦੀ ਵਾ। ਇਹਦੇ ਵਿੱਚ ਹੀ ਆਪਾਂ ਥੋੜੀ ਜਿਹੀ ਸੌਂਫ, ਅਜਮੈਣ।
ਚਾਚੀ ਦੇਣਗੇ।
ਚਾਚੀਆਂ ਵੀ ਮਾਵਾਂ ਸਮਾਨ ਹੀ ਹੁੰਦੀਆਂ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਸਾਡੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇਣ ਲਈ ਤੇ ਬਹੁਤ ਸੋਹਣੇ ਕਮੈਂਟ ਹੁੰਦੇ ਤੁਹਾਡੇ ਸਾਰੇ ਭੈਣ ਭਰਾਵਾਂ ਦੇ। ਤੇ ਅੱਜ ਦੇ ਵਲੌਗ ਦੇ ਵਿੱਚ Aman ਦੀ ਸਾਡੀ ਦੀ ਪੂਰੀ ਹੈਗੀ ਤਿਆਰੀ।
ਮੈਂ ਜਾਣਾ ਕੱਲ ਕੰਮ ਤੇ।
ਹਾਂਜੀ, ਕੰਮ ਤੇ ਜਾਣ ਦੀ ਤਿਆਰੀ ਆ। ਵਕੀਲ ਦਾ ਫੋਨ ਆ ਗਿਆ, ਪਮਰੀਜੋ, ਉਹਨਾਂ ਨੇ ਕਿਹਾ ਵੀ ਪਮਰੀਜੋ ਆ ਜੀ, ਹੈ ਨਾ।
ਹੂੰ, Buonasera pomeriggio।
ਤੇ ਬੋਨੋਸੇਰਾ ਕਹਿੰਦੀ ਵੀ ਸ਼ਾਮ ਨੂੰ, ਕਹਿੰਦੇ ਜੇ ਆਪਾਂ ਕਿਸੇ ਨੂੰ ਸਲੂ ਤੇ ਕਰਨਾ ਵੀ ਬੁਲਾਉਣਾ ਕਿਸੇ ਨੂੰ ਸ਼ਾਮ ਨੂੰ ਤਾਂ ਬੋਨੋਸੇਰਾ ਕਹਿ ਦਿੰਦੇ ਆ। ਪਮਰੀਜੋ ਦੁਪਹਿਰੇ ਕਹਿੰਦੇ, ਇਹਨੂੰ ਦੁਪਹਿਰ ਨੂੰ ਬੁਲਾਇਆ ਉਹਨਾਂ ਨੇ ਵੀ ਆ ਜੀ ਤੂੰ। ਤੇ ਹੁਣ ਆਪਾਂ Aman ਲਈ ਤਿਆਰ ਕਰਨ ਲੱਗੇ ਆ ਸੰਧਾਰਾ। ਮੇਰੀ ਕੁੜੀ ਚੱਲੀ ਆ।
ਜਾਣਾ ਮੈਂ ਕੱਲ। ਉੱਥੇ ਮੈਨੂੰ ਉਹ ਸੰਧਾਰਾ ਦਿੰਦੇ ਹੁੰਦੇ ਸੀ ਘਰ ਦੇ, ਇੱਥੇ ਚਾਚੀ ਦੇਣਗੇ।
ਮੰਮੀ ਦਾ ਹੂੰ ਚਾਚੀਆਂ ਵੀ ਮਾਵਾਂ ਸਮਾਨ ਹੀ ਹੁੰਦੀਆਂ ਨਾ।
ਸਹੀ ਗੱਲ ਹੈ।
ਪਰ ਇਹ ਵੀ ਸਾਡਾ ਬਹੁਤ ਕਰਦੀ ਆ, ਜਿਵੇਂ ਮੇਰੀ ਧੀ ਕਰਦੀ ਆ ਕੁੜੀ, ਉਵੇਂ ਇਹ ਕਰਦੀ ਸਾਡਾ ਪਿਆਰ। ਤੇ ਇਸ ਕਰਕੇ ਆਪਾਂ ਅੱਜ ਇਹਨੂੰ ਸੰਧਾਰਾ ਬਣਾ ਕੇ ਦੇਣਾ ਵਾ। ਸੰਧਾਰੇ 'ਚ ਕੀ ਲੈ ਕੇ ਜਾਣਾ ਦੱਸ?
ਗੁਲਗੁਲੇ, ਮੱਠੀਆਂ, ਮਟਰ,
ਗੱਲ ਹਾਂ ਹਾਂ, ਇਹਨੂੰ ਮਟਰ ਬਹੁਤ ਪਸੰਦ ਆ, ਪਿੰਨੀਆਂ ਤੇ ਇੱਕ ਬੇਸਣ ਦੀ ਬਰਫੀ।
ਪਿੰਨੀਆਂ। ਹਾਂ, ਹਾਂਜੀ।
ਦੇਖਦੇ ਆ ਜਿਹੜੀ ਜਿਹੜੀ ਚੀਜ਼ ਅੱਜ ਤਿਆਰ ਹੋ ਗਈ ਉਹ ਬਣਾ ਕੇ ਦਿੰਨੇ ਆ। ਵਾਹਿਗੁਰੂ ਕਰੇ ਇਹਦਾ ਕੰਮ ਵਧੀਆ ਹੋਵੇ, ਹਨਾ, ਪਰਮਾਤਮਾ ਕਰੇ, ਕਿਉਂਕਿ ਪਰਦੇਸਾਂ ਦੇ ਵਿੱਚ ਆਪਾਂ ਕਮਾਈਆਂ ਕਰਨ ਆਏ ਆ। ਤੇ ਆਪਾਂ ਤਾਂ ਸਾਰੀਆਂ ਭੈਣਾਂ ਲਈ, ਵੀਰਾਂ ਲਈ ਅਰਦਾਸ ਕਰਦੇ ਆ ਕਿ ਵਾਹਿਗੁਰੂ ਕਰੇ ਪਰਦੇਸਾਂ ਦੇ ਵਿੱਚ ਸਾਰਿਆਂ ਨੂੰ ਵਧੀਆ ਮਾਲਕ ਮਿਲਣ,
ਸਹੀ ਗੱਲ ਹੈ, ਵਧੀਆ ਕੰਮ ਮਿਲਣ, ਵਧੀਆ ਸੈਟਿੰਗ।
ਵੀ ਵਧੀਆ ਸੈਟਿੰਗ ਹੋ ਜੇ, ਮਾਲਕ ਵਧੀਆ ਮਿਲ ਜਾਣ ਤਾਂ ਲਾਈਫ ਬਹੁਤ ਸੌਖੀ ਹੋ ਜਾਂਦੀ ਆ। ਜਦ ਮਾਲਕ ਰੂਡ ਜੇ ਮਿਲ ਜਾਂਦੇ ਨਾ ਤਾਂ ਬਹੁਤ ਔਖਾ ਹੁੰਦਾ। ਬਹੁਤ ਸਾਰਿਆਂ ਦੀਆਂ ਇਦਾਂ ਦੀਆਂ ਸਟੋਰੀਆਂ ਵਾ। ਤੇ ਵਾਹਿਗੁਰੂ ਕਰੇ ਇਹਦਾ ਕੰਮ ਇੱਥੇ ਸਹੀ ਹੋ ਜੇ ਤੇ ਆਪਣੀ ਇਹ ਫੈਮਿਲੀ ਨੂੰ ਬੁਲਾ ਲਵੇ ਜਲਦੀ ਤੋਂ ਜਲਦੀ।
ਹਾਂਜੀ।
ਕਮੈਂਟ ਆਇਆ ਸੀ, ਦੱਸ ਸੱਚ।
ਹਾਂਜੀ, ਮੈਨੂੰ ਕਮੈਂਟ ਆਇਆ ਸੀ ਵੀ ਤੁਸੀਂ ਹਨਾ Aman ਦੀ ਫੈਮਿਲੀ ਨੂੰ ਵਿੱਚ ਲੈ ਕੇ ਆਓ, ਵੀ ਹਸਬੈਂਡ ਨੂੰ ਤੇ ਬੇਟੀ ਨੂੰ ਵੀ ਜ਼ਰੂਰ ਵੀ ਬਲੌਗ 'ਚ ਲੈ ਕੇ ਆਇਆ ਕਰੋ। ਫਿਲਹਾਲ ਹਲੇ ਉਹ ਇੰਡੀਆ ਏ, ਜਦੋਂ ਇੱਥੇ ਆ ਗਏ ਬਸ ਤੁਸੀਂ ਅਰਦਾਸ ਕਰਿਆ ਕਰੋ ਮੇਰੇ ਡਾਕੂਮੈਂਟ ਬਣ ਜਾਣ, ਫਿਰ ਮੈਂ ਉਹਨਾਂ ਨੂੰ ਬੁਲਾਵਾਂ, ਫਿਰ ਜ਼ਰੂਰ ਲੈ ਕੇ ਆਵਾਂਗੇ ਬਲੌਗ 'ਚ ਉਹਨਾਂ ਨੂੰ ਵੀ।
ਬਣ ਜਾਣਾ, ਫੈਮਿਲੀ ਬਿਨਾਂ ਬਹੁਤ ਔਖਾ। ਹਾਂਜੀ, ਬਹੁਤ ਮਿਸ ਕਰਦੀ ਆ। ਤੇ ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ।
ਬਲੌਗ ਦੇ
ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ ਤਾਂ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਕਮੈਂਟ ਜ਼ਰੂਰ ਕਰਿਓ।
ਓਕੇ, ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ ਡਿਊਟੀ ਤੇ।
ਹਾਂਜੀ।
ਚਲੋ ਸੰਧਾਰਾ ਤਿਆਰ ਕਰੀਏ ਕੁੜੀ ਦਾ, ਪੈਕਿੰਗ ਵੀ ਕਰਨੀ ਬਾਅਦ ਚੋਂ ਆਪਾਂ ਇਹਦੀ।
ਨਾਲ ਦੀ ਨਾਲ ਆਪਾਂ ਗੁਰਬਾਣੀ ਲਾਈ ਹੋਈ ਆ ਘਰ ਦੇ ਵਿੱਚ। ਮਾਰਨਿੰਗ ਦੇ ਵਿੱਚ ਆਪਾਂ ਨੂੰ ਘਰ ਦੇ ਵਿੱਚ ਜ਼ਰੂਰ ਗੁਰਬਾਣੀ ਲਾਉਣੀ ਚਾਹੀਦੀ, ਬਹੁਤ ਜ਼ਿਆਦਾ ਪੋਜ਼ੀਟਿਵਿਟੀ ਆਉਂਦੀ ਆ। ਜਦੋਂ ਵੀ ਬੱਚੇ ਸਕੂਲ ਚਲੇ ਜਾਂਦੇ, ਉਸ ਤੋਂ ਬਾਅਦ ਫਿਰ ਆਪਾਂ ਘਰ ਦੇ ਵਿੱਚ ਗੁਰਬਾਣੀ ਲਾ ਦਈਦੀ ਆ, ਨਾਲ ਦੀ ਨਾਲ ਕੰਮ ਕਰੀਦਾ ਏ। ਹੁਣ ਪਹਿਲਾਂ ਤਾਂ ਸਾਨੂੰ ਕਿਚਨ ਕਲੀਨ ਕਰਨੀ ਪੈਣੀ ਆ, ਕਿਉਂਕਿ ਬੱਚੇ ਸਕੂਲ ਗਏ ਨੇ, ਤੁਹਾਨੂੰ ਪਤਾ ਸਵੇਰੇ ਥੋੜ੍ਹਾ ਜਿਹਾ ਖਲਾਰਾ ਹੁੰਦਾ ਹੀ ਆ। ਪਹਿਲਾਂ ਆਪਾਂ ਸਾਰੀ ਕਲੀਨਿੰਗ ਕਰਨੀ ਆ। ਜਿਹੜੇ ਆਪਾਂ ਗੁਲਗੁਲੇ ਮਟਰ ਮਟਰੀ ਬਣਾਉਣੀ, ਉਹ ਆਪਾਂ ਚੁੱਲ੍ਹੇ 'ਤੇ ਹੀ ਬਣਾਉਣੀ ਆ। ਇੱਥੋਂ ਤਾਂ ਆਪਾਂ ਸਾਰਾ ਕੁਛ ਰੈਡੀ ਕਰਕੇ ਲੈ ਜਾਣਾ ਵਾ ਅਤੇ ਫਿਰ ਆਪਾਂ ਚੁੱਲ੍ਹੇ 'ਤੇ ਬਣਾਵਾਂਗੇ ਅੱਜ ਵੀ ਸਾਰਾ ਕੁਛ। ਪਹਿਲਾਂ ਆਪਾਂ ਸਾਰੀ ਕਲੀਨਿੰਗ ਫਿਨਿਸ਼ ਕਰੀਏ। ਪਹਿਲਾਂ ਆਪਾਂ ਸਾਫ਼ ਕਰਨਾ ਵਾ ਚੁੱਲ੍ਹਾ। ਚੁੱਲ੍ਹਾ ਆਪਾਂ ਸਾਫ਼ ਕਰਨਾ ਇਹਦੇ ਨਾਲ, ਇਹ ਲਿਮੋਨੇ ਵਾਲਾ ਵਾ, ਇਹਦੇ ਨਾਲ ਚੁੱਲ੍ਹਾ ਵੀ ਬਹੁਤ ਸਾਫ਼ ਹੋ ਜਾਂਦਾ। ਬਾਨੀਓ ਦੇ ਵਿੱਚ ਵੀ ਜਿਵੇਂ ਆਪਣੀਆਂ ਟੂਟੀਆਂ ਜਾਂ ਕਿਚਨ ਦੀਆਂ ਹੁੰਦੀਆਂ, ਉਹ ਵੀ ਬਹੁਤ ਵਧੀਆ ਕਲੀਨ ਹੋ ਜਾਂਦੀਆਂ। ਇਹ ਕਰੈਮਾ ਵਾਲਾ ਵਾ, ਕਰੈਮਾ ਜਿਹੜੇ ਹੁੰਦੇ ਕਰੀਮ ਨੂੰ ਕਹਿ ਦਿੰਦੇ ਆ। ਆਪਾਂ ਸਾਰੇ ਪਹਿਲਾਂ ਇਹਨੂੰ ਲਾ ਲੈਣਾ ਏ ਸਪੰਜ ਦੇ ਨਾਲ, ਫਿਰ ਆਪਾਂ ਇਹਨੂੰ ਸਾਰੇ ਨੂੰ ਕਲੀਨ ਕਰਨਾ। ਇਹ ਚੀਜ਼ਾਂ ਜਿੰਨੀਆਂ ਆਪਾਂ ਇਹਨਾਂ ਨੂੰ ਸਾਫ਼ ਕਰਦੇ ਨੇ, ਇਹਨਾਂ ਦੀ ਵੈਲਿਡਿਟੀ ਵੱਧਦੀ ਆ। ਜੇ ਇਹਨਾਂ ਨੂੰ ਕਲੀਨ ਨਾ ਨਾ ਕਰੀਏ, ਇਹਨਾਂ ਦੇ ਵਿੱਚ ਇੱਕ ਗਰਾਸੋ ਜਿਹੀ ਹੁੰਦੀ ਆ, ਉਹ ਜੰਮ ਜਾਂਦੀ ਆ। ਗਰਾਸੋ ਆਪਾਂ ਪੰਜਾਬੀ 'ਚ ਕੀ ਕਹਿ ਸਕਦੇ? ਇੱਕ ਤੰਦਿਆਈ, ਤੰਦਿਆਈ ਜਿਹੀ ਜੰਮ ਜਾਂਦੀ ਹੈ।
ਹੂੰ
ਕਿਚਨ ਆਪਾਂ ਕਲੀਨ ਕਰ ਲਈ ਸਾਰੀ, ਤੇ ਹੁਣ ਆਪਾਂ ਪਹਿਲਾਂ ਬਣਾਉਣੇ ਆ ਗੁਲਗੁਲੇ, ਕਿਉਂਕਿ ਜੇ ਆਪਾਂ ਮਟਰਾਂ ਦਾ ਆਟਾ ਪਹਿਲਾਂ ਗੁੰਨ ਲਿਆ, ਮਟਰੀ ਕਹਿ ਦਿੰਦੇ ਆ। ਤੁਹਾਡੇ ਦੱਸਿਓ ਕਿਹੜੇ ਕਿਹੜੇ ਤੁਸੀਂ ਜ਼ਿਲ੍ਹੇ ਤੋਂ ਆ, ਜਿਹੜੇ ਵੀ ਭੈਣ ਭਰਾ ਮੇਰੇ ਬਲੌਗ ਦੇਖਦੇ ਆ। ਅਸੀਂ ਹੈਗੇ ਆ ਲੁਧਿਆਣਾ ਜ਼ਿਲ੍ਹਾ ਵੀ ਆ, ਮੋਗਾ ਵੀ ਆ। ਪੇਕੇ ਮੇਰੇ ਲੁਧਿਆਣੇ ਜ਼ਿਲ੍ਹੇ 'ਚ ਵਾ, ਸਹੁਰੇ ਮੇਰੇ ਮੋਗੇ ਜ਼ਿਲ੍ਹੇ 'ਚ ਵਾ। ਸਾਡੇ ਜਿਹੜੇ ਹੁੰਦੇ ਇਹਨਾਂ ਨੂੰ ਗੁਲਗੁਲੇ ਕਹਿ ਦਿੰਦੇ, ਜਿਹੜੇ ਅੱਜ ਬਣਾਉਣ ਲੱਗੇ ਆ। ਅਤੇ ਜਿਹੜੇ ਆਪਾਂ ਨੂਣ ਵਾਲੇ ਬਣਾਉਣੇ ਆ, ਉਹਨੂੰ ਮਟਰ ਕਹਿ ਸਕਦੇ ਆ। ਜੇ ਛੋਟੇ ਪੀਸ ਬਣਾਉਣੇ, ਉਹਨੂੰ ਮਟਰੀ ਕਹਿ ਦਿੰਦੇ ਆ। ਅਤੇ ਆਪਾਂ ਪਹਿਲਾਂ ਬਣਾਉਣੇ ਆ ਗੁਲਗੁਲੇ। ਮਟਰਾਂ ਦਾ ਆਟਾ ਆਪਾਂ ਰੁੱਕ ਕੇ ਗੁੰਨਣਾ, ਕਿਉਂਕਿ ਜੇ ਆਪਾਂ ਹੁਣੇ ਹੀ ਗੁੰਨ ਦਿੱਤਾ, ਉਹਦੇ ਵਿੱਚ ਨਮਕ ਪਾਉਣਾ ਹੁੰਦਾ ਏ, ਲੂਣ, ਅਤੇ ਉਹਦੇ ਨਾਲ ਫਿਰ ਆਟਾ ਜ਼ਿਆਦਾ ਕਹਿ ਸਕਦੇ ਹਾਂ ਪੋਲਾ ਜਿਹਾ ਹੋ ਜਾਊਗਾ ਅਤੇ ਫਿਰ ਮਟਰ ਕਰੰਚੀ ਨਹੀਂ ਬਣਦੇ। ਉਹ ਆਪਾਂ ਥੋੜ੍ਹਾ ਜਿਹਾ ਨੇੜੇ ਆਟਾ ਗੁੰਨਾਂਗੇ। ਹੁਣ ਆਪਾਂ ਪਹਿਲਾਂ ਗੁਲਗੁਲਿਆਂ ਵਾਲਾ ਜਿਹੜਾ ਆਪਾਂ ਤਿਆਰ ਕਰਦੇ ਆ ਸਾਰਾ ਸਮਾਨ, ਤੁਹਾਨੂੰ ਦੱਸਦੀ ਹਾਂ ਅਸੀਂ ਉਹਦੇ ਵਿੱਚ ਕੀ ਕੀ ਪਾਉਂਦੇ ਹੁੰਦੇ ਆ। ਗੁਲਗੁਲਿਆਂ ਦੇ ਲਈ ਆਪਾਂ ਨੂੰ ਚਾਰ ਚੀਜ਼ਾਂ ਚਾਹੀਦੀਆਂ ਵਾ। ਇੱਕ ਹੈਗੀ ਸ਼ੱਕਰ ਜਾਂ ਗੁੜ ਵੀ ਲੈ ਸਕਦੇ ਹਾਂ। ਉਸ ਤੋਂ ਬਾਅਦ ਹੈਗੀ ਸੌਂਫ, ਅਜਵੈਣ ਅਤੇ ਬੇਕਿੰਗ ਪਾਊਡਰ। ਇਹਦੇ ਨਾਲ ਥੋੜ੍ਹੇ ਸੋਫਟ ਹੋ ਜਾਂਦੇ ਆ। ਇੱਕ ਇਹ ਆਪਾਂ ਪਾਉਣੇ ਆ। ਇੱਧਰ ਅਸੀਂ ਚਨੇ ਵੀ ਰੱਖੇ ਆ, ਚਿੱਟੇ ਛੋਲੇ, ਇਹ ਕੁਲਚੇ ਬਣਾਉਣੇ ਆ ਆਪਾਂ। ਇੱਧਰ ਪਾਣੀ ਆਪਾਂ ਗਰਮ ਰੱਖਤਾ, ਇਹਦੇ ਵਿੱਚ ਆਪਾਂ ਸ਼ੱਕਰ ਪਾ ਕੇ ਮੈਲਟ ਕਰਨੀ ਆ। ਇਹ ਮੈਂ ਤਾਂ ਤੁਹਾਨੂੰ ਦੱਸਦੀ, ਮੇਰੀ ਇੱਕ ਫਰੈਂਡ ਨੇ ਨਾ ਗੁਲਗੁਲੇ ਬਣਾਉਣ ਲੱਗੀ ਨੇ ਡਾਇਰੈਕਟ ਹੀ ਸ਼ੱਕਰ ਹੀ ਗੁੰਨ ਲਈ ਆਟੇ ਦੇ ਵਿੱਚ। ਡਾਇਰੈਕਟ ਨਹੀਂ ਗੁੰਨਣੀ ਹੁੰਦੀ, ਚਾਹੇ ਗੁੜ ਵਾ, ਆਪਾਂ ਮੈਲਟ ਕਰਕੇ ਬਾਅਦ ਚੋਂ ਵਿੱਚ ਪਾਉਣਾ ਹੁੰਦਾ ਏ।
ਹੂੰ ਪਾਣੀ ਪਾਉਣਾ ਹੁੰਦਾ।
ਸ਼ੱਕਰ ਆਪਣੀ ਪਾਣੀ 'ਚ ਮੈਲਟ ਹੋ ਗਈ। ਹੁਣ ਆਪਾਂ ਇਹਨੂੰ ਪਹਿਲਾਂ ਪੁਣਨਾ ਵਾ, ਕਿਉਂਕਿ ਨਾ ਗੁੜ ਆ ਜਾਂ ਸ਼ੱਕਰ, ਇਹਦੇ ਵਿੱਚ ਕੁਛ ਨਾ ਕੁਛ ਕਈ ਵਾਰ ਡੱਕੇ ਜਿਹੇ ਹੁੰਦੇ ਆ, ਤੇ ਤਾਂ ਕਰਕੇ ਮੈਂ ਇਹਨੂੰ ਪਹਿਲਾਂ ਪੁਣ ਲੈਂਦੀ ਹੁੰਦੀ ਆ। ਸਾਰੇ ਨੂੰ ਪੁਣ ਲੈਣਾ ਵਾ। ਆਹ ਕਿੰਨਾ ਕੁਛ ਨਿਕਲਦਾ ਵਿੱਚੋਂ।
ਇਹ ਕੀ ਗਾਦ ਜੀ ਆ ਵਿੱਚ।
ਹੂੰ ਕੁਛ ਨਾ ਜਦੋਂ ਗੁੜ ਵੀ ਆਪਾਂ ਪਿਘਲਾਉਂਦੇ ਨਾ, ਕਈ ਵਾਰੀ ਜਿਹੜੇ ਗੰਨੇ ਵਾਲੇ ਫੂਸੇ ਜਿਹੇ ਨਹੀਂ ਹੁੰਦੇ, ਉਹ ਵੀ ਵਿੱਚ ਆਉਂਦੇ ਹੁੰਦੇ ਆ ਹਨਾ।
ਹਾਂ, ਉਹ ਆ ਜਾਂਦੇ ਆ। ਹਾਂਜੀ, ਜਿਹੜਾ ਆਪਣਾ ਆਟਾ ਵਾ ਇਹਦੇ ਵਿੱਚ ਹੀ ਆਪਾਂ ਥੋੜੀ ਜਿਹੀ ਸੌਂਫ, ਅਜਮੈਣ, ਅਜਵੈਣ ਤਾਂ ਕਿਉਂਕਿ ਇਹਦੇ ਨਾਲ ਹਾਜ਼ਮਾ ਵਧੀਆ ਹੁੰਦਾ ਏ, ਫਿਰ ਗੁਲਗੁਲੇ ਫਿਰ ਵੀ ਹੈਵੀ ਹੋ ਜਾਂਦੇ, ਮਿੱਠਾ ਇਹ 'ਚ ਆਪਾਂ ਬੇਕਿੰਗ ਪਾਊਡਰ ਪਾ ਲੈਣਾ ਵਾ।
ਹੁਣ ਆਪਾਂ ਇਹਦੇ ਵਿੱਚ ਪਾਈ ਆ ਸੌਂਫ।
ਇੰਨਾ ਕੁ ਰੱਖਣਾ ਇਹਦਾ ਜਿਹੜਾ ਬੈਟਰ ਹੁੰਦਾ ਏ, ਜਿਵੇਂ ਕਿ ਆਪਾਂ ਇਦਾਂ ਗੁਲਗੁਲਾ ਇਦਾਂ ਬਣਾ ਕੇ ਇਹਦੇ ਵਿੱਚ ਰੱਖਣਾ ਹੁੰਦਾ ਨਾ, ਨਾ ਜ਼ਿਆਦਾ ਹਾਰਡ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਪਤਲਾ, ਮੀਡੀਅਮ ਜਿਹਾ ਹੋਣਾ ਚਾਹੀਦਾ, ਜਾਣੀ ਕਿ ਬੈਟਰ ਐਨ ਤਿਆਰ ਆ ਹੁਣ।
ਹੂੰ
ਦੇਖੋ ਕਲਰ ਬਹੁਤ ਸੋਹਣਾ ਆਇਆ ਇਹਦਾ,
ਹੂੰ
ਪਰਫਿਊਮੋ ਵੀ ਬਹੁਤ ਸੋਹਣੀ ਹੁੰਦੀ ਆ।
ਅਜਵਾਇਨ ਪਾਤੀ।
ਅਜਵਾਇਨ ਪਾਉਣ ਲੱਗੀ ਹੁਣ ਮੈਂ, ਬਸਤਾ ਨਾ,
ਬਾਸਤਾ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਬਸ ਕਰੋ, ਵੀ ਬਸ ਬਹੁਤ ਹੋ ਗਿਆ, ਵੀ ਹੋਰ ਨਹੀਂ ਪਾਉਣਾ, ਇੱਥੇ ਬਾਸਤਾ ਕਹਿੰਦੇ ਆ।
ਹਾਂ ਬਾਸਤਾ ਬਾਸਤਾ ਕੁਸੀ
ਬਾਸਤਾ। ਸਾਡਾ ਆਹ ਵਾਲਾ ਬੈਟਰ ਤਿਆਰ ਹੋ ਗਿਆ ਏ।
ਗੁਲਗੁਲਿਆਂ ਦਾ ਇਹਨੂੰ ਆਪਾਂ ਕਰਦੀ ਹੁਣ ਸਾਈਡ ਤੇ। ਹੁਣ ਆਪਾਂ ਗੁੰਨਦੇ ਆ ਮਟਰਾਂ ਦਾ ਆਟਾ। ਇਹ ਆਪਾਂ ਹਾਰਡ ਜਿਹਾ ਗੁੰਨਣਾ ਥੋੜਾ ਜਿਹਾ, ਜਿਵੇਂ ਸਮੋਸੇ ਵੀ ਬਣਾਉਣੇ ਹੁਣ ਮਟਰ ਵੀ ਜੈਰੋ ਜੈਰੋ ਜਿਹੜੀ ਫਰੀਨਾ ਹੁੰਦਾ ਨਾ, ਮੈਦਾ ਕਹਿ ਦਿੰਦੇ ਇਟਲੀ ਦੇ ਵਿੱਚ। ਇਹ ਪੀਜ਼ੇ ਵਾਲਾ ਵਾ ਵੈਸੇ, ਇਹਦੇ ਤੇ ਇੱਕ ਜੈਰੋ ਲਿਖੀ ਆ, ਇਹਦੇ 'ਚ ਦੂਏ ਜੈਰੋ ਆ, ਪਰ ਕੋਈ ਜ਼ਿਆਦਾ ਨਹੀਂ ਫਰਕ ਪੈਂਦਾ ਹੁੰਦਾ।
ਇਹਦੇ ਤੇ। ਹੂੰ
ਆਪਾਂ ਇਹਨੂੰ ਗੁੰਨ ਲੈਣਾ ਵਾ, ਮੈਦਾ ਹੀ ਹੁੰਦਾ ਇੱਕ ਕਿਸਮ ਦਾ ਇਹ। ਇਹਦੇ ਵਿੱਚ ਜ਼ਿਆਦਾ ਚੀਜ਼ਾਂ ਨਹੀਂ ਪੈਂਦੀਆਂ। ਆਪਾਂ ਇੱਕ ਤਾਂ ਕਸੂਰੀ ਮੇਥੀ ਪਾ ਸਕਦੇ ਹੁੰਦੇ ਆ, ਅਜਵੈਣ ਵੀ ਪਾ ਸਕਦੇ ਆ, ਹਾਜ਼ਮੇ ਲਈ ਵਧੀਆ ਕਿਉਂਕਿ ਤਲੇ ਹੁੰਦੇ ਆ। ਤੇ ਥੋੜਾ ਜਿਹਾ ਆਪਾਂ ਨਮਕ ਪਾ ਲੈਣਾ। ਤੇਲ ਕਿੱਥੇ ਰੱਖਤਾ ਮੈਂ? ਤੇ ਥੋੜੇ ਜਿਹੇ ਚਮਚ ਆਪਾਂ ਇਹਦੇ ਵਿੱਚ ਤੇਲ ਦੇ ਪਾ ਲੈਣੇ ਆ ਤੇ ਬਾਅਦ ਚ ਇਹਨੂੰ ਪਾਣੀ ਦੇ ਨਾਲ ਗੁੰਨ ਲੈਣਾ। ਹੁਣ ਆਪਾਂ ਤਿਆਰ ਕਰ ਲਈਏ ਸਾਰਾ ਆਟਾ। ਟਾਈਮ ਵੀ ਸਾਡੇ ਕੋਲ ਬਹੁਤ ਘੱਟ ਵਾ, ਉਸ ਤੋਂ ਬਾਅਦ ਮੇਰੇ ਹਸਬੈਂਡ ਨੇ ਵੀ ਆ ਜਾਣਾ ਕੰਮ ਤੋਂ, ਉਹਨਾਂ ਲਈ ਰੋਟੀ ਵੀ ਬਣਾਉਣੀ ਆ ਤੇ Aman ਨੇ ਕੱਲ੍ਹ ਨੂੰ ਜਾਣਾ ਕਰਕੇ ਫਿਰ ਆਪਾਂ ਜਲਦੀ ਜਲਦੀ ਅੱਜ ਸਾਰਾ ਕੁਝ ਤਿਆਰ ਕਰਨਾ ਹੈ।
ਕਿਉਂਕਿ ਕੱਲ੍ਹ ਨੂੰ ਅਸੀਂ ਪਹਿਲਾਂ ਮਾਰਕੀਟ ਵੀ ਜਾਣਾ।
ਹਾਂ, ਮਰਕਾਤੋ ਵੀ ਘੁੰਮਣਾ ਸੀ, ਮਾਰਕੀਟ ਵੀ ਘੁੰਮਣਾ, ਥੋੜੀ ਸ਼ਾਪਿੰਗ ਕਰਨੀ ਆ।
ਹਾਂਜੀ।
ਜਿਹੜਾ ਆਪਣਾ ਇਦਾਂ ਮਟਰੀ ਵਾਲਾ ਆਟਾ ਵਾ, ਪੂਰਾ ਹਾਰਡ ਗੁੰਨਣਾ ਇਹਨੂੰ ਆਪਾਂ, ਰੋਟੀ ਵਾਲੇ ਆਟੇ ਵਾਂਗੂ ਨਹੀਂ ਗੁੰਨਣਾ, ਉਹ ਤਾਂ ਆਪਾਂ ਬਹੁਤ ਸੌਫਟ ਗੁੰਨਦੇ ਆ। ਤੇ ਹੁਣ ਇਹ ਪਹਿਲਾਂ ਗੁੰਨਿਆ ਕਰਕੇ ਇਹਨੂੰ ਉਦੋਂ ਵੀ ਜ਼ਿਆਦਾ ਮੈਂ ਹਾਰਡ ਗੁੰਨਣਾ ਵਾ। ਪਹਿਲਾਂ ਆਪਾਂ ਗੁਲਗੁਲੇ ਬਣਾਉਣੇ ਆ ਨਾ, ਫਿਰ ਉਦੋਂ ਨੂੰ ਇਹ ਥੋੜਾ ਸੈੱਟ ਜਿਹਾ ਹੋ ਜਾਊਗਾ। ਤੁਹਾਨੂੰ ਪਤਾ ਮਟਰ ਹੋਏ ਮਟਰੀ ਹੋਈ, ਇਹ ਤਾਂ ਕਰੰਚੀ ਜਿਹੇ ਟੇਸਟੀ ਲੱਗਦੇ ਆ ਨਾ, ਸੌਫਟ ਨਹੀਂ ਵਧੀਆ ਲੱਗਦੇ, ਉਹ ਸਲਾਬੇ ਜਿਹੇ ਲੱਗੀ ਜਾਂਦੇ ਰਹਿੰਦੇ ਆ।
ਹੂੰ ਉਹ ਸੌਫਟ ਨਹੀਂ ਵਧੀਆ ਲੱਗਦੇ।
ਕਰੰਚੀ ਜਿਹੇ ਹੋਣ ਨਾ ਫਿਰ ਵਧੀਆ ਲੱਗਦੇ ਆ ਚਾਹ ਦੇ ਨਾਲ ਵੀ। ਮੇਰੀ ਵੈਸੇ ਵੀ ਆਦਤ ਆ, ਹੁਣ ਤਾਂ ਚਲੋ ਸਰਦੀਆਂ ਬੱਚਿਆਂ ਨੂੰ ਖੰਘ ਹੋ ਜਾਂਦੀ ਆ, ਗਰਮੀਆਂ 'ਚ ਮੈਂ ਹਮੇਸ਼ਾ ਇਦਾਂ ਦੀਆਂ ਚੀਜ਼ਾਂ ਘਰੇ ਬਣਾ ਕੇ ਰੱਖਦੀ ਆ, ਡੱਬਿਆਂ 'ਚ ਪਾ ਕੇ ਰੱਖ ਦਿੰਦੀ। ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਤੇ ਤਿੰਨ ਮਹੀਨਿਆਂ ਦੀਆਂ, ਇਟਲੀ ਦੇ ਵਿੱਚ ਤਿੰਨ ਮਹੀਨਿਆਂ ਦੀਆਂ ਛੁੱਟੀਆਂ ਹੁੰਦੀਆਂ, ਫਿਰ ਤੁਹਾਨੂੰ ਪਤਾ ਵਿਹਲਿਆਂ ਨੂੰ ਭੁੱਖ ਲੱਗੀ ਜਾਂਦੀ ਆ, ਫਿਰ ਵਿਹਲੇ ਕਰੀ ਜਾਣਗੇ, ਮੰਮਾ ਕੁਛ ਖਾਣ ਨੂੰ ਹੈਗਾ, ਖਾਣ ਨੂੰ ਹੈਗਾ। ਫਿਰ ਮੈਂ ਇੱਦਾਂ ਦੀਆਂ ਚੀਜ਼ਾਂ ਘਰੇ ਬਣਾ ਕੇ ਰੱਖ ਲੈਂਦੀ ਹਾਂ। ਮਟਰਾਂ ਦਾ ਵੀ ਆਪਾਂ ਆਟਾ ਗੁੰਨ ਲਿਆ ਤੇ ਹੁਣ ਮੈਂ ਤੀਸਰਾ ਆਟਾ ਗੁੰਨਣ ਲੱਗੀ ਹਾਂ। ਇਹ ਵਾਲਾ ਆਟਾ ਮੈਂ ਗੁੰਨਣ ਲੱਗੀ, ਮੇਰੇ ਹਸਬੈਂਡ ਆ ਜਾਂਦੇ ਬਾਰਾਂ ਵਜੇ ਕੰਮ ਤੋਂ ਰੋਟੀ ਖਾਣ ਵਾਸਤੇ। ਤੇ ਨਾਲ ਦੀ ਨਾਲ ਆਪਾਂ ਸੰਧਾਰੇ ਦੀ ਵੀ ਤਿਆਰੀ ਕਰਨੀ, ਨਾਲ ਦੀ ਨਾਲ ਆਪਾਂ ਰੋਟੀ ਦੀ ਵੀ ਤਿਆਰੀ ਕਰਨੀ ਆ। ਬਹੁਤ ਕਮੈਂਟ ਆਉਂਦੇ ਹੁੰਦੇ ਆ, ਤੁਸੀਂ ਰੋਜ਼ ਇੱਕ ਬਲੌਗ ਅਪਲੋਡ ਕਰਿਆ ਕਰੋ, ਪਰ ਤੁਸੀਂ ਬਹੁਤ ਸਾਰੇ ਬਲੌਗ ਦੇ ਵਿੱਚ ਦੇਖਿਆ ਹੋਣਾ ਮੇਰੀ ਬਿਜ਼ੀ ਲਾਈਫ ਬਹੁਤ ਆ, ਮੈਂ ਡੇਲੀ ਨਹੀਂ ਅਪਲੋਡ ਕਰ ਸਕਦੀ। ਮੇਰੇ ਤੋਂ ਤਾਂ ਕਈ ਵਾਰ ਚਾਰ ਚਾਰ ਦਿਨ ਵੀ ਲੰਘ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਬੱਚੇ ਇੱਥੇ ਪੜ੍ਹਾਉਣੇ ਵੀ ਮੈਂ ਆਪ ਹੀ ਹੁੰਦੇ ਆ, ਬੇਟੇ ਨੂੰ ਕੰਪੀਤੀ ਕਰਵਾਉਣੀ, ਬੇਟੀ ਹੈਲਪ ਕਰਵਾਉਂਦੀ ਆ, ਫਿਰ ਘਰ ਦੇ ਸਾਰੇ ਕੰਮ। ਤੁਸੀਂ ਦੇਖਿਆ ਵੀ ਸਾਡਾ ਕਿੱਡਾ ਵੱਡਾ ਘਰ ਵਾ, ਘਰ ਦੀ ਕਲੀਨਿੰਗ ਕਰਨੀ ਵੀ। ਮੈਂ ਕੋਸ਼ਿਸ਼ ਕਰਦੀ ਨਹੀਂ ਵੀ ਦੋ ਤਿੰਨਾਂ ਦਿਨਾਂ ਬਾਅਦ ਵੀ ਇੱਕ ਬਲੌਗ ਅਪਲੋਡ ਹੋ ਜਾਵੇ, ਤੇ ਮੇਰੇ ਬਲੌਗ ਤਾਂ ਹੀ ਬਹੁਤ ਜ਼ਿਆਦਾ ਲੇਟ ਹੋ ਜਾਂਦੇ। ਤੁਹਾਨੂੰ ਪਤਾ ਘਰ ਦੀਆਂ ਜ਼ਿੰਮੇਵਾਰੀਆਂ ਵੀ ਆਪਣੀ ਬਹੁਤ ਵੱਡੀ ਡਿਊਟੀ ਹੁੰਦੀ ਆ। ਸੋਸ਼ਲ ਮੀਡੀਆ ਦੇ ਨਾਲ ਦੇ ਨਾਲ ਆਪਾਂ ਨੂੰ ਆਪਣੇ ਘਰ ਦੀ ਜ਼ਿੰਮੇਵਾਰੀ ਵੀ ਦੇਖਣੀ ਪੈਂਦੀ ਹੁੰਦੀ ਆ। ਫਿਰ ਮੈਂ ਜੇ ਰੋਜ਼ ਬਲੌਗ 'ਚ ਹੀ ਰਹਿ ਗਈ, ਫਿਰ ਆਪਾਂ ਆਪਣੇ ਘਰ ਦੀ ਜ਼ਿੰਮੇਵਾਰੀ ਨਹੀਂ ਦੇਖ ਸਕਦੇ। ਇਸ ਕਰਕੇ ਮੈਂ ਭੈਣ ਭਰਾਵਾਂ ਤੋਂ ਸੌਰੀ ਫੀਲ ਕਰਦੀ ਹਾਂ। ਹੁਣ ਮੇਰੇ ਬਹੁਤ ਜ਼ਿਆਦਾ ਬਲੌਗ ਪੈਂਡਿੰਗ ਪਏ ਆ, ਹਜੇ ਮੇਰੇ ਇੰਡੀਆ ਵਾਲੇ ਬਲੌਗ ਵੀ ਪੈਂਡਿੰਗ ਪਏ ਆ, ਉਹ ਵੀ ਨਹੀਂ ਮੈਥੋਂ ਅਪਲੋਡ ਕਰ ਹੋਏ, ਕਿਉਂਕਿ ਬਿਜੀ ਲਾਈਫ ਬਹੁਤ ਵਾ ਇੱਥੇ ਇਟਲੀ ਦੇ ਵਿੱਚ। ਓਕੇ ਜੀ, ਹੁਣ ਆਪਾਂ ਥੱਲੇ ਚੱਲਦੇ ਆ। Aman ਅੱਗ ਮਚਾਉਣ ਗਈ ਹੋਈ ਆ। ਜੁੜੇ ਰਹੋ ਜੀ ਤੁਸੀਂ ਸਾਡੇ ਬਲੌਗ ਦੇ ਨਾਲ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋਹਣੇ ਸੋਹਣੇ ਕਮੈਂਟ ਕਰਿਓ, ਵੈਸੇ ਵੀ ਤੁਹਾਡੇ ਬਹੁਤ ਸੋਹਣੇ ਕਮੈਂਟ ਹੁੰਦੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਆਪਾਂ ਚੱਲਦੇ ਆ ਥੱਲੇ। ਹਾਂਜੀ, ਮੱਚ ਪਈ ਜੀ ਅੱਗ?
ਫਾਈਨਲੀ।
ਫਾਈਨਲੀ। ਇਧਰ Aman ਨੇ ਅੱਗ ਮਚਾ ਲਈ। ਇਹ ਕਹਿੰਦੀ ਉੱਦਾਂ ਚਾਚੀ ਮੈਥੋਂ ਅੱਗ ਮੱਚਦੀ ਨਹੀਂ ਛੇਤੀ।
ਹਾਂਜੀ, ਪਰ ਫਾਈਨਲੀ ਅੱਜ ਛੇਤੀ ਚੱਲ ਪਈ।
ਹਾਂ, ਵਧੀਆ ਮਚਾ ਲਈ। ਮੈਨੂੰ ਬਹੁਤ ਐਕਸਪੀਰੀਅੰਸ ਵਾ।
ਹਾਂ, ਚਾਚੀ ਤਾਂ ਬਹੁਤ ਛੇਤੀ, ਮੈਨੂੰ ਨਹੀਂ, ਮੈਨੂੰ ਮੇਰੇ ਤੋਂ ਨਹੀਂ ਮੱਚਦੀ, ਪਤਾ ਨਹੀਂ ਕਿਉਂ।
ਮੈਂ ਇੰਡੀਆ ਵੀ ਮੈਨੂੰ ਸਾਰੇ ਕਹਿ ਦੇਣਗੇ, ਕਹਿਣਗੇ ਰਹਿਨੀ ਤੂੰ ਇਟਲੀ, ਅੱਗ ਉੱਗ ਤੂੰ ਬਹੁਤ ਸੋਹਣੀ ਮਚਾਉਂਦੀ, ਮਿੰਟ ਹੀ ਮਚਾ ਲੈਂਦੀ ਆ। ਮੈਂ ਇੰਡੀਆ
ਹਾਂ, ਪਤਾ ਨਹੀਂ ਕਿਉਂ ਮੇਰੇ ਤੋਂ ਤਾਂ ਆਪ ਮੇਰੇ ਤੋਂ ਨਹੀਂ ਚੱਲਦੀ।
ਹਾਂ, ਮੈਂ ਕੜਾਹੀ ਦੇ ਵਿੱਚ ਤੇਲ ਪਾ ਕੇ ਲਿਆਉਣੀ ਆ, ਹਨਾ, ਰੱਖਦੀ ਉੱਪਰ ਗਰਮ ਹੋਣ।
ਹੂੰ।
ਤੇਲ ਵਰਤਿਆ ਵਾ, ਇਹ ਹੈਗਾ ਜੀਰਾ ਸੋਲੇ। ਜੀਰਾ ਸੋਲੇ ਜਿਵੇਂ ਸੂਰਜਮੁਖੀ ਦਾ ਤੇਲ ਕਹਿ ਦਿੰਦੇ ਆ ਇਟਲੀ ਦੇ ਵਿੱਚ ਜੀਰਾ ਸੋਲੇ। ਇਹ ਵੈਸੇ ਨਾ ਸਰੋਂ ਦੇ ਤੇਲ 'ਚ ਜ਼ਿਆਦਾ ਵਧੀਆ ਲੱਗਦੇ ਆ ਨਾ Aman?
ਹੂੰ।
ਇੰਡੀਆ ਦੇ ਵਿੱਚ ਤਾਂ ਆਪਾਂ ਜ਼ਿਆਦਾਤਰ ਸਰੋਂ ਦਾ ਤੇਲ ਵਰਤਦੇ ਆ, ਪਰ ਇੱਥੇ ਹੁੰਦਾ ਇੰਡੀਅਨ ਸ਼ਾਪ 'ਤੇ ਹੁੰਦਾ, ਮੈਂ ਕਦੀ ਕਦੀ ਲਿਆਉਂਦੀ। ਇੰਡੀਆ ਦਾ ਮੇਰਾ ਲਿਆਂਦਾ ਹੋਇਆ ਵਾ ਪਿਓਰ ਤੇਲ ਆ, ਉਹਨੂੰ ਅਸੀਂ ਸਿਰ ਦੀ ਮਸਾਜ ਲਈ ਹਾਂ
ਸਪੈਸ਼ਲ ਕਿਤੇ ਵਰਤਦੇ ਆ, ਕਿਉਂਕਿ ਫਿਰ ਉਹ ਜਲਦੀ ਖਤਮ ਹੋ ਜਾਊਗਾ, ਨਹੀਂ ਤਾਂ ਕਿਸੇ ਚੀਜ਼ ਲਈ, ਹਾਂ, ਕਿਸੇ ਚੀਜ਼ ਲਈ ਵਰਤਦੇ ਆ।
ਪੰਜ ਪੰਜ ਕਿੱਲੋ ਲਿਆਂਦਾ ਸੀ ਤੇ ਜਾਂ ਫਿਰ ਮੈਂ ਦੀਵਾਲੀ ਵਾਲੇ ਦਿਨ ਵਰਤਿਆ ਸੀਗਾ।
ਹੂੰ।
ਤੇ ਜਿਹੜਾ ਆਪਾਂ ਗੁਲਗੁਲਿਆਂ ਦਾ ਤੇਲ ਆ, ਇਹਨੂੰ ਥੋੜ੍ਹਾ ਜਿਹਾ ਹਲਕਾ ਹੀ ਗਰਮ ਕਰਨਾ ਵਾ, ਬਾਹਲਾ ਨਹੀਂ ਵੀ ਉਬਲਦਾ ਉਬਲਦਾ ਕਰਨਾ, ਨਹੀਂ ਤਾਂ ਫਿਰ ਗੁਲਗੁਲੇ ਉਹਦੇ ਮੱਚ ਜਾਂਦੇ ਆ। ਤੇ ਹੁਣ ਆਪਾਂ ਇੱਕ ਪਾ ਕੇ ਦੇਖਦੇ ਪਹਿਲਾਂ। ਪਾਣੀ ਕਿੱਥੇ ਰੱਖਤਾ ਮੈਂ ਲਿਆ ਕੇ? ਹਲਕਾ ਜਿਹਾ ਹੱਥ ਨੂੰ ਆਪਾਂ ਪਾਣੀ ਲਾਉਣਾ ਹੁੰਦਾ ਇਹਨੂੰ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਇੱਕ ਪਾ ਕੇ ਦੇਖਦੇ ਹਾਂ, ਐਨ ਵਧੀਆ ਤਿਆਰ ਹੋ ਗਿਆ। ਸੋਹਣਾ ਫੁੱਲਿਆ ਇੱਕ ਗੁਲਗੁਲਾ। ਪਹਿਲਾਂ ਆਪਾਂ ਪ੍ਰੋਵਾ ਕਰਕੇ ਦੇਖਿਆ ਏ ਵੀ ਸਹੀ ਆ ਤੇਲ ਗਰਮ, ਟਰਾਈ ਕਰਕੇ ਦੇਖਿਆ ਏ।
ਪ੍ਰਵਾ ਹੁੰਦਾ ਹੈ, ਟਰਾਈ ਕਰਕੇ ਦੇਖਣਾ, ਇਟਾਲੀਅਨ ਚ ਪ੍ਰਵਾ ਕਹਿੰਦੇ ਆ।
ਇੱਦਾਂ ਆਪਾਂ ਪਾਣੀ ਲਾ ਲਾ ਕੇ ਨਾ ਜ਼ਿਆਦਾ ਵੱਡੇ ਨਹੀਂ ਗੁਲਗੁਲੇ ਇਹਦੇ ਵਿੱਚ ਰੱਖਣੇ ਹੁੰਦੇ, ਛੋਟੇ ਛੋਟੇ ਬਣਾਉਣੇ ਹੁੰਦੇ ਆ ਕਿਉਂਕਿ ਇਹ ਫੁੱਲ ਜਾਂਦੇ ਆ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਣੇ ਗੁਲਗੁਲੇ ਬਹੁਤ ਵਧੀਆ ਬਣੇ ਆ, ਸੌਫਟ ਬਣੇ ਆ। ਕਈ ਵਾਰ ਨਾ ਇਹ ਹਾਰਡ ਵੀ ਹੋ ਜਾਂਦੇ ਬਹੁਤ। ਜਦੋਂ ਵੀ ਆਪਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰਦੇ ਆ ਤਾਂ ਵਧੀਆ ਹੀ ਹੁੰਦਾ ਏ। ਤੇ ਸਾਡੀ ਬੱਚੀ ਦਾ ਸੰਧਾਰਾ ਬਹੁਤ ਵਧੀਆ ਬਣ ਰਿਹਾ ਹੈ ਨਾ ਅਮਨ?
ਸਹੀ ਗੱਲ ਹੈ।
ਹਾਂ, ਉਹ ਤੇ ਕਫੇ ਨਾਲ ਖਾ ਲਿਆ ਕਰੂਗੀ ਹਨਾ, ਨੋਨਾ ਨੂੰ ਵੀ ਖਵਾ ਦਿਆ ਕਰੂਗੀ।
ਹੂੰ। ਨੋਨਾ ਨੂੰ ਟੇਸਟ ਕਰਾਉਂਗੀ ਮੈਂ।
ਆਹੋ, ਕਹਿ ਨੋਨਾ ਖਾ ਕੇ, ਆਹੋ ਕਹੀ ਇੰਦਿਆਨੋ ਦੋਲਚੇ ਨੋਨਾ ਖਾ ਕੇ ਦੇਖ।
ਮੈਂ ਕੋ ਇੰਦਿਆਨੋ ਦੋਲਚੇ ਹੈ। ਹੂੰ।
ਸਹੀ ਐਨ ਪੋਲੇ, ਕਲਰ ਵੀ ਸੋਹਣਾ ਆਇਆ।
ਕਲਰ ਵੀ ਸੋਹਣਾ ਆਇਆ ਹਨਾ।
ਇਦਾਂ ਨਾ ਸਿਮ ਤੇ ਫਿਰ ਅੰਦਰੋਂ ਪੱਕ ਜਾਂਦੇ, ਜੇ ਬਾਹਲਾ ਤੇਜ਼ ਕਰਦੀ ਫਿਰ ਕੱਚੇ ਰਹਿ ਜਾਂਦੇ ਆ।
ਹਾਂ, ਨਹੀਂ ਫਿਰ ਮੱਚ ਜਾਂਦੇ ਆ ਬਾਹਰੋਂ ਹਨਾ।
ਗੁਲਗੁਲਿਆਂ ਦਾ ਪਹਿਲਾ ਪੂਰ ਆਪਣਾ ਹੋ ਗਿਆ ਤਿਆਰ। ਦੇਖੋ ਗਰਮਾ ਗਰਮ ਗੁਲਗੁਲੇ ਬੋਨੋ, ਹੂੰ ਬਹੁਤ ਵਧੀਆ ਬਣੇ ਆ।
ਬਹੁਤ ਸੋਹਣੇ ਬਣੇ ਆ।
ਫਿਰ ਆਪਾਂ ਟੇਸਟ ਵੀ ਕਰਦੇ ਆ। ਚਲੋ ਜੀ, ਇੱਦਾਂ ਆਪਾਂ ਕੌਲੇ 'ਚ ਪਾ ਲੈਣੇ। ਠੰਡੇ ਹੋ ਕੇ ਨਾ ਫਿਰ ਜ਼ਿਆਦਾ ਵਧੀਆ ਹੋ ਜਾਣੇ, ਗਰਮ ਗਰਮ ਨਹੀਂ ਇੰਨੇ ਟੇਸਟੀ ਲੱਗਦੇ, ਇਹ ਠੰਡੇ ਹੋ ਕੇ ਜ਼ਿਆਦਾ ਵਧੀਆ ਲੱਗਦੇ ਆ। ਗੁਲਗੁਲੇ ਆਪਣੇ ਬਣ ਗਏ। ਪਹਿਲਾਂ ਆਪਾਂ Aman ਨੂੰ ਵੀ ਟੇਸਟ ਕਰਵਾਉਂਦੇ ਆ।
ਹੂੰ, ਟੇਸਟ ਕਰਕੇ ਦੱਸਦੇ ਹਾਂ।
ਦੇਖ Come buono, molto buono, molto piace।
Buono. Mi molto piace. <laughs> ਮੈਨੂੰ Molto piace means ਵੀ ਮੈਨੂੰ ਬਹੁਤ ਪਸੰਦ ਹੈ। ਮੈਨੂੰ ਗੁਲਗੁਲੇ ਕਾਫੀ ਪਸੰਦ ਹੈ, ਮੇਰੀ ਬੇਟੀ ਨੂੰ ਵੀ।
ਹੂੰ ਤੇ ਦੇਖ ਕਿੰਨੇ ਮੋਰਬੀਦੋ ਕਿੰਨੇ ਬਣੇ ਆ, ਪੂਰੇ ਇੱਦਾਂ
ਹੂੰ। ਦੇਖੋ ਮੋਰਬਿਦੋ ਵੀ ਬਹੁਤ ਬਣਿਆ, ਮਤਲਬ ਸੌਫਟ ਬਹੁਤ ਆ।
ਸੌਫਟ ਬਣੇ ਆ।
ਹਾਂਜੀ, ਇਟਾਲੀਅਨ ਚ ਮੋਰਬਿਦੋ ਕਹਿੰਦੇ ਆ ਤੇ ਆਪਾਂ ਕਹਿ ਦਿੰਦੇ ਵੀ ਸੌਫਟ ਬਣੇ ਆ ਹਨਾ, ਤੇ ਟੇਸਟੀ ਵੀ ਬਹੁਤ ਹੈ।
ਹੂੰ ਹਾਂ, ਟੇਸਟੀ ਵੀ ਬਹੁਤ ਬਣੇ ਆ। ਚਲੋ ਹੁਣ ਆਪਣਾ ਤੀਸਰਾ ਪੂਰ ਪਾਇਆ ਹੋਇਆ, ਇਹ ਵੀ ਬਣਨ ਵਾਲਾ ਹੀ ਆ। ਕਿਆ
ਮਿੱਠਾ ਵੀ ਜਮਾ ਪੂਰਾ ਪ੍ਰੋਪਰ ਹੈ, ਨਾ ਜ਼ਿਆਦਾ ਹੈ ਨਾ ਘੱਟ ਹੈ, ਬਹੁਤ ਸਵਾਦ ਹੈ।
ਹਾਂ, ਨਾ ਘੱਟ ਆ। ਜੁਬੀ ਨੂੰ ਤਾਂ ਸਾਡੇ ਨੂੰ ਇੰਨੇ ਗੁਲਗੁਲੇ ਪਸੰਦ, ਉਹਨੂੰ ਤਾਂ ਪਤਾ ਲੱਗ ਗਿਆ ਨਾ ਸਮੈਲ ਤੋਂ ਹੀ।
ਅਬੂ ਨੂੰ ਵੀ ਬਹੁਤ ਪਸੰਦ ਹੈ।
ਹੁਣ ਆਪਣਾ ਹੈਗਾ ਲੰਚ ਟਾਈਮ, ਚੌਲ ਤੇ ਦਾਲ ਖਾ ਲਾ ਮਨ, ਫਿਰ ਮਟਰ ਆਪਾਂ ਇਹ ਤੋਂ ਬਾਅਦ ਬਣਾਵਾਂਗੇ ਖਾਣਾ ਖਾ ਕੇ। ਰੋਟੀ ਖਾ ਲਈ ਆਪਾਂ ਦੁਪਹਿਰ ਦੀ ਤੇ ਹੁਣ ਆਪਾਂ ਫੇਰ ਚੱਕ ਲਿਆ ਸਮਾਨ, ਥੱਲੇ ਚੱਲੇ ਆ। ਚਕਲਾ ਵੇਲਣਾ ਲਿਆ ਵਾ ਆਪਾਂ ਕਿਉਂਕਿ ਮਟਰ ਬਣਾਉਣੇ ਆ, ਉਹਦੇ ਲਈ ਆਪਾਂ ਨੂੰ ਚਕਲੇ ਵੇਲਣੇ ਦੀ ਜ਼ਰੂਰ ਕਟਿੰਗ ਕਰਨੀ ਹੁੰਦੀ ਆ।
ਹੂੰ। ਵੇਲ ਕੇ ਫਿਰ ਉਹਨਾਂ ਨੂੰ ਕੱਟਾਂਗੇ।
ਅੱਗ ਵੀ ਆਪਣੀ ਬੁਝ ਗਈ ਹੋਣੀ ਆ। ਹੁਣ ਆਪਾਂ ਦੁਬਾਰਾ ਚੱਲਦੇ ਆ ਥੱਲੇ, ਨਾਲੇ ਅੱਗ ਮਚਾਉਂਦੇ ਆ। ਆ ਜਾਓ। ਅੱਗ ਵੀ ਆਪਣੀ ਬੁਝ ਗਈ ਤੇ ਹੁਣ ਦੁਬਾਰਾ ਮਚਾਉਂਦੇ ਆ। ਅਸੀਂ ਉਡੀਕਦੇ ਹੀ ਸੀ ਵੀ Aman ਦੇ ਹੁੰਦੇ ਹੁੰਦੇ Temu ਵਾਲਿਆਂ ਦਾ ਪਾਰਸਲ ਆ ਜਾਵੇ।
ਪਾਰਸਲ ਆ ਜਾਵੇ।
ਸਿਗਰ ਸਿਗਰਟ ਦੀ ਜੂਵੀ ਨੂੰ ਤਾਂ
ਉਹਨੇ ਪੀਤੀ ਹੋਣੀ ਹੈ। ਆਪਾਂ ਸਿਗਰਟਾਂ ਨਹੀਂ ਮੰਗਾਈਆਂ ਬੇਟਾ।
ਬਾਹਲਾ ਸੁੰਘਦਾ ਜੂਵੀ ਤਾਂ।
ਹਾਂ, ਉਹ ਸੱਚੀ ਆਈ ਜਾਂਦੀ ਜੂਵੀ, ਉਹਨੇ ਪੀਤੀ ਹੋਣੀ ਹੈ ਉਹਨੇ।
ਦਿਖਾ ਕੇ। ਜੂਵੀ ਬਾਹਲੀ ਨਫ਼ਰਤ ਕਰਦਾ ਸਿਗਰਟ ਤੋਂ ਤੇਲ ਥੁੱਕਦਾ।
ਜਾ ਪਰੇ ਜੁਬੇ, ਮੈਨੂੰ ਵੀ ਸੰਘਾਤੀ।
ਹਾਂ, ਕਾਫੀ ਲੱਗਦਾ ਸਮਾਨ, ਇੰਨਾ ਆਰਡਰ ਕੀਤਾ ਸੀ ਆਪਾਂ।
ਕਾਫੀ ਚੀਜ਼ਾਂ ਸੀ ਚਾਚੀ।
ਮੇਰੇ ਨਾਂ ਤੇ ਹੀ ਆਉਂਦਾ ਹੁੰਦਾ ਏ।
ਆਸਟ੍ਰੇਲੀਆ ਲਾਚੀ
ਆ ਤਾਂ ਧੁੱਪ ਨਾਲ ਐਨ ਸਾਰੇ ਜਗਮਗ ਜਗਮਗ ਹੋਈ ਪਈ ਆ।
ਆ ਆ ਆ ਜਸੂ ਆ ਜੂਵੀ ਕਾਟਨ ਵਰਡ ਆ। ਆ ਸੇ ਡੱਬੀ ਹੈ।
ਕਿਹੜਾ ਹੁਣ ਆਪਾਂ ਜੈਸਮੀਨ ਆਈ ਤੋਂ ਖੋਲੀਏ ਕਿ ਆਪਾਂ ਹੀ ਖੋਲੀਏ?
ਆਪਾਂ ਕਰਾਂਗੇ।
ਹਾਂ, ਤੇ ਇਹਨਾਂ ਨੂੰ ਕਿਤੇ ਸਬਰ ਆਉਣੀ ਹੈ, ਤਾਂ ਆਪ ਦੋਨੇ ਬੇਸਬਰੇ ਆ ਨਾ ਵੀ ਦੋਨੇ ਭੈਣ ਭਰਾ। ਚਲੋ ਆਪਾਂ ਹੀ ਖੋਲਦੇ ਆਂ ਦੀਦੀ। ਚਲੋ ਖੋਲ ਲਓ ਫਿਰ ਚੱਲ ਕੇ। ਇੱਧਰ ਅਸੀਂ ਮਟਰ ਬਣਾਉਣ ਲੱਗੇ ਸੀਗੇ, ਨਾਲ ਹੀ ਪਾਰਸਲ ਵਾਲਾ ਆ ਗਿਆ, ਬੈਲ ਵੱਜੀ, ਫਿਰ ਅਸੀਂ ਚਲੇ ਗਏ ਪਾਰਸਲ ਲੈਣ ਲਈ।
ਇਹ ਨਾ ਦਿਖਾਈ।
ਚੱਲ ਠੀਕ ਹੈ, ਚੱਲ ਕਰਦੇ। ਉਹਦੇ ਤੇ ਹੁੰਦਾ ਨਾ ਪੇਪਰਾਂ ਦਾ ਲਿਖਿਆ ਹੁੰਦਾ ਏ। ਇੱਦਾਂ ਤਾਂ ਕਿਤੇ ਖੁੱਲ ਗਿਆ ਜਿਵੇਂ ਤੂੰ ਕਰਦਾ, ਕਰਤੈਲੋ ਚਾਹੀਦੀ ਹੈ।
ਉਹਨਾਂ ਨੇ ਕੱਲ ਦੇ ਦੇ
ਸਭ ਤੋਂ ਪਹਿਲਾਂ ਹੈਗੇ ਆਪਣੇ
ਆ ਸਪੰਜ।
ਭਾਂਡਿਆਂ ਵਾਲੀਆਂ। ਕਿੱਡਾ ਵੱਡਾ ਪੈਕਟ ਆਇਆ। ਇਹ ਵੀ ਨਰਮਾਲ ਹੀ ਆ।
ਹੂੰ,
ਅਮਨ ਦੀਦੀ ਫੇਵਰਟ ਚੀਜ਼।
ਹੂੰ
ਠੀਕ ਹੈ। ਹਾਂ,
ਹਾਂ, ਅਮਨ ਦੀਦੀ ਦੀ ਫੇਵਰੇਟ ਚੀਜ਼ ਹੈ।
ਆ ਪਤਾ ਨਹੀਂ ਕੀ ਆ।
ਇਹ ਲਾਈਟਾਂ ਜੂਵੀ ਲਾਈਟ।
ਅਮਨ ਦੇ ਕੰਨਾਂ ਦੇ ਵਿੱਚ।
ਹਾਂ,
ਹਾਏ, ਕਿੰਨੀਆਂ ਛੋਟੀਆਂ ਆਈਆਂ ਵਾ।
ਇਹ ਮੇਰਾ ਹੈ।
ਉੱਥੇ ਤਾਂ ਵੱਡੀਆਂ ਸੀਗੀਆਂ ਦੱਸੀਆਂ।
ਆ ਸੌਕਸ ਆਈਆਂ ਐ।
ਇਹ क्या है?
ਹਾਂ, ਇਹ ਸੌਕਸ ਵਾ।
ਇਹ ਜੱਸੂ ਦੇ ਨੇਲ ਵਾਲਾ ਹੋਊਗਾ ਕੁਛ।
ਆਹਾ,
I don't know.
ਖੁੱਲੀਆਂ ਮਨ ਕੀ ਹੈ ਵਿੱਚ?
ਇਹ
ਉਹੀ ਆ ਨੇਲ ਉਹ ਕਰਨ ਵਾਲੇ।
ਨੇਲ ਨੇਲ।
ਨੇਲ ਨਹੀਂ, ਇਹ ਵੀ ਸੌਕਸ ਵਾ।
ਕੁੜੀ ਦਾ ਸਮਾਨ।
ਆ ਇਹ क्या है?
ਇਹ ਪੈਨ ਵਾ ਮੈਨੂੰ ਲੱਗਦਾ ਜੈਸਮੀਨ ਦੇ ਬਲੈਕ ਕਲਰ ਦੇ ਪੈਨ।
ਹਾਂ,
ਆਹ ਲਾਈਟ ਛੋਟੀ ਆਈ ਹੈ ਜਿਹੜੀ ਘਰ ਦੇ ਉੱਪਰ ਕਹਿੰਦੇ ਸੀ ਲਾਈਟ ਪਊਗੀ ਜੂਵੀ।
ਹਮ
ਹਾਂ, ਇਹ ਜੂਵੀ ਦੀਆਂ ਵਾ, ਸੋਹਣੇ ਕਲਰ।
ਸੌਕਸ
ਆਹ ਦੇਖੀ ਜਿਹੜੀਆਂ ਹੂੰ ਜਿਹੜੀਆਂ ਆਪਣੇ ਲਈ ਮੰਗਵਾਈਆਂ, ਟੈਮੂ ਤੋਂ ਮੰਗਵਾਇਆ ਸੀ ਆਪਾਂ।
ਉਹ ਵੀ ਸੋਹਣੀਆਂ, ਸਟੱਫ ਵੀ ਵਧੀਆ ਹੈ।
ਤੂੰ ਤਾਂ ਇਟਾਲੀਆ, ਤੂੰ ਤਾਂ ਇਟਾਲੀਆ।
ਅਨਬਾਕਸਿੰਗ, ਵਾਓ, ਸੋਹਣੀ ਹੈ ਸੌਕਸ ਤਾਂ।
ਸਹੀ ਆ। ਵਾਓ, ਬਹੁਤ ਵਧੀਆ ਤਾਂ।
ਹਾਂ
ਵਿੱਚੋਂ ਵੀ ਦੇਖੀ ਕਿੰਨੀਆਂ ਵਧੀਆ ਵਾ।
ਹਾਂ, ਗਰਮ ਹੈ ਪੂਰੀਆਂ।
ਹੂੰ ਸਹੀ ਹੈ ਵੀ ਸਾਰੀਆਂ ਚੀਜ਼ਾਂ ਸਹੀ ਆਈਆਂ ਵਾ, ਕੋਈ ਰਿਟਰਨ ਕਰਨ ਵਾਲੀ ਨਹੀਂ ਹੈਗੀ।
ਹਾਂ, ਬਾਸ ਤਾਂ ਜੋ ਵੀ ਨਿਬੜ ਗਿਆ।
ਹੂੰ ਆ ਆਹ ਵਾਲੀ ਜਗਾ ਕੇ ਦੇਖ ਲਓ ਲਾਈਟ, ਇਹ ਆਪਣੇ ਘਰ ਦੇ ਉੱਪਰ ਲਾਈਟ ਪਿਆ ਕਰੂਗੀ।
ਟੈਮੂ ਤੋਂ ਆਨਲਾਈਨ ਮੰਗਾਈਆਂ ਸੀ ਲਾਈਟਾਂ, ਦੇਖੋ ਕਿੰਨਾ ਸੋਹਣਾ ਚੇਂਜ ਹੁੰਦੇ ਆ ਸਾਰੇ ਡਿਜ਼ਾਈਨ ਜੇ, ਬੜੇ ਸੋਹਣੇ ਐ।
ਹੂੰ ਬਹੁਤ ਸੋਹਣਾ। ਉਧਰ ਦੇਖੋ ਲਈ ਬੈਠਾ ਥੱਲੇ ਲੈਟ ਲੈਟ ਕੇ।
ਹਾਏ ਜੁਵੀ, ਬਹੁਤ ਸੋਹਣੀਆਂ।
ਬਹੁਤ ਸੋਹਣਾ ਲੱਗਦਾ ਏ ਹਨਾ ਬੈਠਿਆਂ ਨੂੰ ਵੀ ਇੱਥੇ।
ਹਾਂ।
ਅਗਲੇ ਆਪਾਂ ਬਣਾ ਕੇ ਲੈ ਗਏ ਸੀ, ਉਸ ਤੋਂ ਬਾਅਦ ਅਸੀਂ ਬਣਾਈ ਘਰਦਿਆਂ ਵਾਸਤੇ ਰੋਟੀ, ਬੱਚਿਆਂ ਵਾਸਤੇ ਵੀ। ਹੁਣ ਆਪਾਂ ਜਿਹੜੇ ਮਟਰ ਵਾ ਉਹ ਵੇਲ ਲਏ ਸੀ, ਕੱਟ ਲਏ। ਇਹਦਾ ਵੀ ਜਿਹੜਾ ਜਿਹੜਾ ਕਹਿ ਅੱਗ ਦੀ ਫਲੇਮ ਜੀ ਕਹਿ ਸਕਦੇ ਆ ਨਾ, ਵੀ ਲਾਈਟ ਜਿਹਾ ਹੀ ਹੋਣਾ ਚਾਹੀਦਾ ਜਿਹੜਾ ਤੇਲ ਆ, ਜ਼ਿਆਦਾ ਨਹੀਂ ਗਰਮ ਹੋਣਾ ਚਾਹੀਦਾ, ਸੜ ਜਾਂਦੇ ਆ।
ਹੂੰ ਹਾਂਜੀ, ਨਹੀਂ ਤਾਂ ਫਿਰ ਇਹ ਸੜ ਜਾਣਗੇ, ਮੱਚ ਜਾਣਗੇ।
ਹਾਂ, ਕਰੰਚੀ ਨਹੀਂ ਬਣਦੇ, ਹਲਕੇ ਜਿਹੇ ਗਰਮ ਚ ਉਹਦੇ ਚ ਪਾਉਣੇ ਆਪਾਂ।
ਇਹਨੂੰ ਨਾ ਵੇਲਣ ਨੂੰ ਟਾਈਮ ਲੱਗਦਾ, ਇਸ ਕਰਕੇ ਅਸੀਂ ਦੋ ਕੁ ਵਾਰ ਪਹਿਲਾਂ ਹੀ ਵੇਲ ਕੇ ਰੱਖ ਲਏ ਸੀ ਐਡਵਾਂਸ 'ਚ ਹੀ। ਮਟਰਾਂ ਵਾਲਾ ਆਟਾ ਨਾ ਆਪਾਂ ਪਹਿਲਾਂ ਹੀ ਹਾਰਡ ਗੁੰਨਿਆ ਸੀਗਾ, ਜ਼ਿਆਦਾ ਹਾਰਡ ਗੁੰਨਿਆ ਸੀ। ਹੁਣ ਫਿਰ ਕਾਫੀ ਟਾਈਮ ਪਿਆ ਰਿਹਾ, ਮੀਡੀਅਮ ਜਿਹਾ ਹੋ ਗਿਆ। ਹੁਣ ਹਲਕਾ ਹਲਕਾ ਤੇਲ ਲਾ ਕੇ ਬਸ ਇਹਦਾ ਪੇੜਾ ਬਣਾ ਕੇ ਚਕਲੇ ਤੇ ਵੇਲਦੇ ਆ ਹੁਣ ਆਪਾਂ ਇਹਨੂੰ। ਇੱਧਰ ਆਪਣੇ ਮਟਰਾਂ ਦਾ ਪਹਿਲਾ ਪੂਰ ਵੀ ਤਿਆਰ ਹੋਣ ਵਾਲਾ ਹੈ। ਮੈਨੂੰ ਪਹਿਲਾਂ ਤੋਂ ਹੀ ਮਟਰ ਬਹੁਤ ਪਸੰਦ ਵਾ। ਲਾਈਟਾਂ ਪੈਂਦੀਆਂ, ਕਿੰਨਾ ਸੋਹਣਾ ਲੱਗਦਾ ਨਾ ਉਹਦੇ ਸਾਰੇ ਘੁੰਮਦੀ ਆ।
ਹੂੰ
ਜੁਵੀ ਤਾਂ ਸਾਡਾ ਲਾਈਟਾਂ ਦਾ ਵਾਲਾ ਸ਼ੌਕੀਨ ਆ। ਚਲੋ ਹੁਣ ਆਪਾਂ ਇਹਨੂੰ ਵੇਲ ਲਈਏ। ਪਹਿਲਾ ਮਟਰਾਂ ਦਾ ਪੂਰ ਆਪਣਾ ਤਿਆਰ ਹੋ ਗਿਆ ਤੇ ਹੁਣ ਦੂਸਰੇ ਦੀ ਤਿਆਰੀ ਆ। ਤੇ ਆਪਾਂ ਇੱਦਾਂ ਪੀਸ ਕੱਟ ਲਏ, ਥੋੜਾ ਜਿਹਾ ਹੁਣ ਚੈਂਤਰੋ ਚ ਸੈਂਟਰ ਚੋਂ ਕੱਟ ਲੈਣਾ ਇਹਨੂੰ। ਨਾ ਆਪਾਂ ਵੱਡੇ ਕੱਟਣੇ, ਬਸ ਮੀਡੀਅਮ ਜਿਹੇ ਹੋਣ। ਮਟਰ ਵੀ ਆਪਣੇ ਬਣ ਗਏ ਤੇ ਹੁਣ ਆਪਾਂ ਮਟਰਾਂ ਵਾਲੀ ਕੜਾਹੀ ਲਾ ਦਈਏ। ਇਸ ਤੋਂ ਬਾਅਦ ਹੁਣ ਆਪਾਂ ਬਣਾਉਣਾ ਵਾ ਬੇਸਣ ਖੋਏ ਵਾਲਾ, ਬਰਫੀ ਬਣਾਉਣੀ ਹੈ ਬੇਸਣ ਵਾਲੀ। ਹੁਣ ਆਪਾਂ ਪਹਿਲਾਂ ਇਹ ਵਾਲਾ ਲਾ ਦਈਏ। ਬੱਚੇ ਹੁਣ ਆ ਵੀ ਲਾਈਟਾਂ ਜਗਾਉਣ ਲੱਗ ਗਏ। ਜੈਸਮੀਨ ਵੀ ਆ ਗਈ ਸਕੂਲੋਂ। ਉਹ ਦੋਨੇ ਭੈਣ ਭਰਾ ਲੱਗੇ ਹੋਏ ਉਧਰ, ਜੁਵੀ ਵੀ ਲਾਈਟਿੰਗ ਦੀ ਸੈਟਿੰਗ ਕਰਨ। ਬਹੁਤ ਸੋਹਣੀ ਲੱਗਦੀ ਜਗਦੀ ਇਹ ਵੀ। ਹੁਣ ਦੇਖੀ ਸਾਰੀ ਉਧਰ ਤੱਕ ਲੰਬੀ
ਹੂੰ
ਮਮਾ, ਇਹ ਨਾ ਆਪਾਂ ਉਹ ਵੀਡੀਓ ਬਣਾ ਸਕਦੇ ਆ ਅਮਰ ਵਾਲੇ ਯਾਰ ਕਰੰਟ।
ਆ ਸਾਰੇ ਉੱਪਰ ਪਾ ਕੇ ਹੈ ਨਾ। ਦੋ ਤਿੰਨ ਤਰ੍ਹਾਂ ਦੀਆਂ ਲਾਈਟਾਂ ਮੰਗਵਾਈਆਂ ਸੀ, ਇੱਕ ਇਹ ਵਾਲੀ ਮੰਗਵਾਈ ਆ, ਇਹ ਤਾਂ ਵਧੀਆ ਏ, ਪਤਲੀ ਪਤਲੀ ਜੀ। ਇੱਕ ਆਪਾਂ ਬਾਬਾ ਜੀ ਦੇ ਰੂਮ 'ਚ ਵੀ ਲਾਵਾਂਗੇ।
ਆਈ ਉੱਥੇ ਲਾ ਦਿਓ।
ਹੁਣ ਮੈਂ ਲਿਆ ਮੈਂ ਉੱਪਰੋਂ ਖੋਆ ਤੇ ਬੇਸਣ, ਉਹ ਵੀ ਆਪਾਂ ਇੱਥੇ ਭੁੰਨਾਂਗੇ। ਮਟਰ ਬਹੁਤ ਜ਼ਿਆਦਾ ਵਧੀਆ ਬਣੇ ਤੇ ਐਨ ਕਰੰਚੀ ਕਰੰਚੀ ਆ, ਪੂਰੇ ਐਨ ਵਧੀਆ ਟੁੱਟਦੇ ਆ। ਟੇਸਟੀ ਵੀ ਬਹੁਤ ਬਣੇ ਆ, ਐਂ ਲੱਗਦਾ ਜਿਵੇਂ ਸਮੋਸਾ ਖਾਂਦੇ ਹੁੰਦੇ ਆ।
ਹੂੰ
ਹੁਣ ਆਪਣਾ ਜਿਹੜਾ ਕਿਚਨ ਵਾਲਾ ਰੂਮ ਆ ਡੈਕੋਰੇਟ ਕਰਦੇ ਆ ਬੱਚੇ, ਇਹਨਾਂ ਨੇ ਵਧੀਆ ਰੂਮ ਬਣਾ ਦੇਣਾ ਆਪਾਂ ਨੂੰ। ਆ ਸਾਰਾ Temu ਦੇ ਸਮਾਨ ਵਾਲਾ ਖਲਾਰਾ ਪਿਆ ਏ। ਵਧੀਆ ਏ ਸਾਰੀ ਲਾਈਟ।
ਹੂੰ
ਤੇ ਇੱਕ ਹੋਰ ਆ ਮੇਰੇ ਕੋਲ।
ਦੋ ਸੀਗੀਆਂ, ਇੱਕ ਹੋਰ ਸੀਗੀ ਇਹਦੇ ਨਾਲ ਦੀ।
ਸੱਚੀ
ਹਾਂ, ਦੋ ਆਈਆਂ ਵਾ।
ਪੰਜ ਪੰਜ ਮੀਟਰ ਹੈ ਨਾ ਜੱਸੂ, ਦਸ ਮੀਟਰ ਨਹੀਂ ਸੀਗੀ।
ਤੁਸੀਂ ਦਸ ਮੀਟਰ ਮੰਗਾਈ ਸੀ, ਪੰਜ ਪੰਜ ਭੇਜੀਆਂ ਉਹਨਾਂ ਨੇ। ਹੈ ਸ਼ੂ ਪਾ ਕੇ ਉੱਪਰ ਫਿਰਦਾ ਏ। ਸੰਧਾਰਾ ਸਾਰਾ ਆਪਣਾ ਹੋ ਗਿਆ ਤਿਆਰ Aman ਦਾ। ਦੱਸ Aman ਕੀ ਕੀ ਬਣਾਇਆ ਆਪਾਂ, ਦੇਖੋ ਦੇਖੋ।
ਹਾਂਜੀ। ਆ ਬਣਾਈ ਆ ਖੋਏ ਦੀ ਬਰਫੀ, ਆ ਬਣਾਈਆਂ ਬੇਸਣ ਵਾਲੀਆਂ ਪਿੰਨੀਆਂ,
ਹਮ ਬੇਸਣ ਦੀਆਂ ਪਿੰਨੀਆਂ, ਮਟਰ, ਗੁਲਗੁਲੇ ਤੇ ਹੁਣ ਕੌਫੀ ਤੇ ਬੇਸਣ।
ਆ ਬਣਾਏ ਮਟਰ ਤੇ ਆ ਬਣਾਏ ਗੁਲਗੁਲੇ ਤੇ ਨਾਲ ਬਣਾਈ ਅਸੀਂ ਕੌਫੀ। ਗਰਾਸੀਏ ਮੇਲੇ ਚਾਚੀ।
ਇਹਨੂੰ ਅਹਿਸਾਸ ਨਾ ਹੋਵੇ, ਇਹਦੀ ਮੰਮੀ ਨਾ, ਇਹ ਦੋ ਭੈਣਾਂ ਵਿਆਹੀਆਂ ਹੋਈਆਂ ਵਾ ਤੇ ਦੋਨਾਂ ਨੂੰ ਨਾ ਜਦੋਂ ਵੀ ਕੋਈ ਵੀ ਲੋਹੜੀ ਹੋਵੇ ਤੇ ਹੋਰ ਕਿਹੜੀ
ਹਾਂ, ਲੋਹੜੀ ਦੀਵਾਲੀ ਕੁਛ ਵੀ।
ਲੋਹੜੀ ਦੀਵਾਲੀ ਜਿਵੇਂ ਹੁੰਦਾ, ਲੋਹੜੀ ਦੀਵਾਲੀ ਹੁੰਦਾ ਵੀ ਇਹਨਾਂ ਨੂੰ ਬਣਾ ਕੇ ਦਿੰਦੇ ਆ, ਤੇ ਹੁਣ ਆਪਾਂ ਬਣਾ ਕੇ ਦਿੱਤਾ ਹੈ ਨਾ।
ਹੂੰ
ਮਾਵਾਂ ਤੋਂ ਦੂਰ ਬੈਠੀਆਂ ਬਹੁਤ ਧੀਆਂ, ਹੁੰਦਾ ਹੈ ਨਾ ਸਾਰਿਆਂ ਨੂੰ। ਚਲੋ ਜੀ, ਓਕੇ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੂਗਾ। ਜੇਕਰ ਸਾਡਾ ਬਲੌਗ ਵਧੀਆ ਲੱਗੂਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਲਾਈਕ, ਸ਼ੇਅਰ ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ।
ਤੇ ਜਿਹੜੀਆਂ ਵੀ ਮੇਰੀਆਂ ਭੈਣਾਂ ਮਾਂ-ਬਾਪ ਤੋਂ ਦੂਰ ਬੈਠੀਆਂ ਵਾ, ਹੌਸਲਾ ਜ਼ਰੂਰ ਰੱਖਿਆ ਕਰੋ, ਹੈ ਨਾ।
ਹਾਂਜੀ।
ਵਾਹਿਗੁਰੂ ਕਰੇ ਜਲਦੀ ਜਲਦੀ ਤੁਸੀਂ ਸਾਰੇ ਜਾਣੇ ਪੱਕੇ ਹੋਵੋ ਤੇ ਆਪਣੇ ਮਾਂ-ਬਾਪ ਨੂੰ ਜਾ ਕੇ ਮਿਲੋ।
ਹਾਂਜੀ।
ਓਕੇ ਜੀ, ਹੁਣ ਆਪਾਂ ਇੰਜੋਏ ਕਰਦੇ ਹਾਂ ਚਾਹ ਦੇ ਨਾਲ।
ਓਕੇ ਜੀ, ਚਾਓ।
ਚਾਓ, ਅਰੀਵਦੇਵ ਜੀ। ਬਾਕੀ ਜੋ ਆਪਾਂ ਚੀਜ਼ ਘਰੇ ਬਣਾ ਕੇ ਖਾਂਦੇ ਹਾਂ ਉਹਦੇ ਵਰਗੀ ਰੀਸ ਨਹੀਂ, ਕਿਉਂਕਿ ਆਪਾਂ ਆਪਣੇ ਹੱਥੀਂ ਦੇਸੀ ਘਿਓ ਆਪਣਾ ਪਿਓਰ ਹਰ ਇੱਕ ਚੀਜ਼ ਹੈ ਨਾ ਵਰਤੀ ਇਹਦੇ ਵਿੱਚ। ਜਿਵੇਂ ਆਪਾਂ ਸ਼ੌਪ ਤੋਂ ਖਰੀਦਦੇ ਹਾਂ, ਹੋਟਲ ਵਗੈਰਾ ਤੋਂ ਮਟਰ, ਦੁਬਾਰਾ ਦੁਬਾਰਾ ਤੇਲ ਹੁੰਦਾ ਹੈ, ਕਈ ਵਾਰ ਕਾਲਾ ਤੇਲ ਹੁੰਦਾ, ਹੂੰ ਬਣਾ ਦਿੰਦੇ ਆ।
ਗੰਦਾ ਤੇਲ ਹੁੰਦਾ ਏ, ਉਸੇ 'ਚ ਹੀ ਨਾ ਬਸ ਉਸੇ 'ਚ ਹੀ ਮਤਲਬ ਦੁਬਾਰਾ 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 ਬਣਾਈ ਜਾਂਦੇ ਰਹਿੰਦੇ।
ਮੈਂ ਇੰਡੀਆ ਜਾ ਕੇ ਵੀ ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਘਰੇ ਬਣਾ ਕੇ ਦਿੰਦੀ ਹਾਂ, ਬਾਹਰੋਂ ਬਹੁਤ ਘੱਟ ਖਾਣ ਦਿੰਦੀ ਹਾਂ। ਆਪਾਂ ਨੂੰ ਚਾਹੀਦਾ ਵੀ ਬੱਚਿਆਂ ਲਈ ਘਰੇ ਚੀਜ਼ਾਂ ਬਣਾ ਕੇ ਦਈਏ ਤਾਂ ਕਿ ਆਪਣੀ ਸਿਹਤ ਵਧੀਆ ਰਹੇ।